ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਤੇ। ਸਾਡੇ ਬਲੌਗ ਦੀ ਸ਼ੁਰੂਆਤ ਹੁੰਦੀ ਹੈ ਜੀ ਇੱਥੋਂ ਸੱਥ ਤੋਂ। ਡੇਲੀ ਦਿਨ ਦੀ ਸ਼ੁਰੂਆਤ ਵੀ ਅਸੀਂ ਇੱਥੋਂ ਹੀ ਕਰਦੇ ਹਾਂ। ਇੱਕ ਵਾਰੀ ਨਹਾ ਧੋ ਕੇ ਇੱਥੇ ਹਾਜ਼ਰੀ ਜ਼ਰੂਰ ਭਰਨੀ ਹੁੰਦੀ ਆ। ਆਓ ਤੁਹਾਨੂੰ ਦਿਖਾਉਣੇ ਆ, ਸੱਥ 'ਚ ਰੌਣਕਾਂ ਲੱਗਦੀਆਂ ਨੇ। ਘੂਟੀ ਲੈਣ ਆ ਗਿਆ ਜੀ ਪਚਕਿਆਰੀ।
ਲੈ ਲੈ।
ਹਜੇ ਹੋਲੀ 'ਚ ਕਿੰਨੇ ਦਿਨ ਪਏ ਨੇ ਦੇਖੋ।
ਹੂੰ ਠੀਕ ਹੈ, ਦੇ ਦਿਖਾ ਦੇ ਕਿ ਠੀਕ ਹੈ, ਤੇ ਆਪ ਚ ਕੇ ਲੈ ਕੇ ਜਾਣਾ ਮੈਂ।
ਪਾਣੀ ਪਾ ਕੇ।
ਪਾਣੀ ਕਿਵੇਂ ਪੈਂਦਾ?
ਜਿਵੇਂ ਡਾਕਟਰ ਟੀਕਾ ਭਰਦਾ ਹੁੰਦਾ ਹੈ।
ਉਹ ਦੱਸ ਦੋ ਉਹਨੂੰ, ਦਿਖਾ ਉਹਨੂੰ।
ਆਹਾ, ਇਹ ਪਾਣੀ ਚ ਡੁਬੋ ਕੇ ਬਾਲਟੀ ਚ ਇਹਨੂੰ ਐ ਖਿੱਚ ਲਈ, ਪਾਣੀ ਭਰ ਜੂ ਮੂਰ ਦੀ। ਇੱਥੋਂ ਫਿਰ ਐ ਤੂੰ ਉੱਤੇ ਪਾ ਦਾਂਗੇ ਆਪਾਂ।
ਪਾਣੀ ਪਾ ਕੇ।
ਖੁਸ਼ ਆ ਗੁੱਡੀ ਓਏ?
ਨਹੀਂ।
ਠੀਕ ਹੈ। ਰੰਗ ਰੰਗ
ਰੰਗ ਨਹੀਂ ਲੈਂਦਾ ਮੈਂ।
ਹਾਂ, ਕੱਲੀ ਪਚਕਾਰੀ ਨਾਲ ਹੀ ਕੰਮ ਸਾਰ ਲੇਗਾ। ਠੀਕ ਆ।
ਕਿ ਨਹੀਂ ਮਾਰ।
ਨਾ ਕਿ ਨਹੀਂ ਆਇਆ, ਨਾ ਕਿ ਨਹੀਂ ਆਇਆ ਓਏ?
ਅੱਜ ਤਾਂ ਨਹੀਂ ਦੁਬਾਰਾ ਗਏ।
ਫਿਰ ਐਤਵਾਰ ਨੂੰ ਨਹਾਉਂਦੇ ਨਹੀਂ ਹੁੰਦੇ?
ਨਾ।
ਹਵਾ ਹੁੰਦੀ ਹੈ।
ਹਵਾ ਹੁੰਦੀ ਹੈ।
ਆਏ ਮਾਤਾ ਲੈ।
ਇਹ ਮਾਰਦੇ ਹਵਾ। ਟਾਇਰ 'ਚ ਹਵਾ ਪਾ ਲਈ ਓਏ ਮੋਟਰਸਾਈਕਲ 'ਚ।
ਨਹੀਂ।
ਐਂ ਕੌਣ ਤੁਰਦਾ ਹੁੰਦਾ ਓਏ? ਕਿਹੜਾ ਲੰਗੜਾ? ਦੇਖੋ ਜੀ, ਬਹੁਤ ਮਸਤ ਬੱਚਾ ਜੀ। ਦੇਖੋ, ਬਹੁਤ ਜੀ ਲਵਾਉਂਦਾ ਹੈ। ਦੇਖੋ ਕਿੰਨਾ ਰੌਣਕੀ ਜਵਾਕ ਹੈ। ਦੇਖੋ ਦੇਖੋ ਦੇਖੋ। ਐ ਐ ਨਹੀਂ ਕਹਿੰਦੇ ਹੁੰਦੇ, ਕਹਿੰਦੇ ਇੱਕ ਨਿਆਣਾ 100 ਸਿਆਣਾ ਹਨਾ। ਦੇਖ ਲੈ, ਇਹਨੇ ਕੱਲੇ ਨੇ ਪਚਕਾਰੀ ਲਈ ਕਿੰਨੇ ਜਾਣੇ ਖੇਡ ਲਾਤੇ। ਉਹ ਦੇਖਾ, ਉਹ ਇਹਦੇ ਵਾਸਤੇ ਪਚਕਾਰੀ ਭਰਨ ਗਿਆ ਤੇ।
ਇੱਕ ਆ ਗਿਆ ਗੁਗਲੂ ਮੁਗਲੂ।
ਇੱਕ ਆ ਗਿਆ, ਇੱਕ ਆ ਗਿਆ। ਆ ਨਿਆਣਾ ਵੀ ਬਹੁਤ।
ਇਹਨਾਂ ਦਾ ਬਾਬਾ ਏ, ਬਾਬਾ ਕਹਿੰਦਾ ਦਾ।
ਮੇਰਾ ਬਾਬਾ ਹੈ।
ਬਾਬਾ ਤੇਰਾ ਏ।
ਇਹ ਤਾਂ ਮੇਰਾ ਮਾਮਾ ਹੈ।
ਨਾ ਨਾ, ਬਾਬਾ ਤੇਰਾ।
ਲੀਕ ਆ।
ਕੇ ਲਿਆ ਫਿਰ।
ਲਿਆ ਬਨੋ ਤੋਂ ਪਚਕਾਰੀ ਬਦਲ ਕੇ ਲੈ ਕੇ, ਖਰਾਬ ਦੇਤੀ ਓਏ।
ਖਰਾਬ ਆ ਇਹ, ਹੋਰ ਲਿਆ।
ਜਾ ਲਿਆ, ਹੋਰ ਲਿਆ ਕਰੇ, ਬਦਲ ਕੇ ਦੇ। ਫੜ ਆਪਦੀ ਕਰੇ ਟੁੱਟੀ ਜੀ।
ਹੋਰ ਚੱਕ ਲਿਆ ਤੋ ਇਹ ਲਿਆ।
ਉੱਚੀ ਰੱਖ, ਉੱਚੀ ਰੱਖ ਦੇ।
ਆ ਲੈਨੇ ਖੜ ਜਾ, ਆਪਾਂ ਤੈਨੂੰ ਵਧੀਆ ਪਚਕਾਰੀ ਦਿੰਨੇ ਆ ਪ੍ਰੈਸ਼ਰ ਵਾਲੀ। ਆ ਲੈਨੇ, ਉਹ ਆ ਮੋਟੀ ਆ। ਆ ਦੇਖ।
ਬਾਅਦ ਲੱਗ ਦੇਖੀ ਹਵਾਈ।
ਇੱਕ ਵਾਰੀ ਹੋਰ।
ਕਿਵੇਂ ਆ?
ਓਏ ਓਏ, ਮੁੜ ਕੇ ਭਰ ਕੇ ਦੇ।
ਮਾਰ।
ਉਰੇ ਆ।
ਪਾਣੀ ਆ, ਪਾਣੀ ਆ, ਇਹਦੇ ਸਾਹਮਣੇ ਖੜਾ।
ਇਹਦੇ ਪਾ, ਹੋਲੀ ਹੈ।
ਹੈਪੀ ਹੋਲੀ ਕਹਿ ਰਹੇ, ਪਾ ਕੇ ਪਾਣੀ ਕਰਦੇ ਹੈਪੀ ਹੋਲੀ।
ਨੀ ਭੈਣ ਭਾਈ।
ਓਏ, ਹੈਪੀ ਹੋਲੀ ਕਹਿੰਦੇ ਇਹਨੂੰ।
ਲੈ ਭਰ ਕੇ ਲਈ ਹੋਰ, ਲੈ ਭਰ ਕੇ ਲਈ ਆ।
ਲਓ ਜੀ ਦੋਸਤੋ, ਹੁਣ ਚੱਲੇ ਆਪਾਂ ਲੈਪਟਾਪ ਦੀ ਵਿੰਡੋ ਕਰਾਉਣ। ਵਿੰਡੋ ਭੱਜ ਗਈ ਇਹਦੀ, ਇਹ ਤੇ ਕਰਿਆ ਕਰਾਂਗੇ ਫਿਰ ਆਪਾਂ ਐਡੀਟਿੰਗ ਵਗੈਰਾ, ਹੋਰ ਜ਼ਿਆਦਾ ਵਧੀਆ ਬਣਾਇਆ ਕਰਾਂਗੇ। ਆ ਗਈ ਜੀ ਅਕੈਡਮੀ, ਅਕਾਲ ਅਕੈਡਮੀ। 10 ਸਾਲ ਇੱਥੇ ਪੜ੍ਹਾਈ ਕਰੀ ਆ ਜੀ ਆਪਾਂ ਨੇ, ਬਹੁਤ ਯਾਦਾਂ ਜੁੜੀਆਂ ਹੋਈਆਂ ਨੇ। ਮੇਲੇ ਦੇ ਵਿੱਚ ਵੀ ਰਹਿ ਗਏ ਮੇਰੇ ਖਿਆਲ 10-12 ਦਿਨ ਰਹਿ ਗਏ ਚੀਮਾ ਦੇ ਮੇਲੇ ਦੇ ਵਿੱਚ। ਇੱਥੇ ਧੰਨ ਧੰਨ ਬਾਬਾ ਅਤਰ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਜੋੜ ਮੇਲਾ ਲੱਗਦਾ ਹੁੰਦਾ ਜੀ, 3 ਦਿਨ, 15, 16, 17 ਮਾਰਚ ਦਾ।
ਜ਼ਰੂਰ ਪਹੁੰਚਿਓ।
ਬਸ 2-4 ਦਿਨਾਂ 'ਚ ਤਿਆਰੀਆਂ ਸ਼ੁਰੂ ਹੋ ਜਾਣਗੀਆਂ ਮੇਲੇ ਦੀਆਂ। ਹਾਂਜੀ, ਆਪਾਂ ਪਹੁੰਚੇ ਹਾਂ ਪਿੰਡ ਚੀਮਾ ਮੰਡੀ ਤੇ ਆਹ ਦੇਖੋ ਜੀ, ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਨੇ ਬਹੁਤ ਸੋਹਣੇ ਕੰਮ ਕਰੇ ਨੇ। ਲੋਕ ਚਾਹੇ ਕੁਛ ਮਰਜ਼ੀ ਕਹੀ ਜਾਣ, ਕੰਮ ਹੋਇਆ ਤਾਂ ਹੋਇਆ। ਸੱਚ ਨੂੰ ਸੱਚ ਕਹੋ, ਝੂਠ ਨੂੰ ਝੂਠ ਕਹੋ। ਦੇਖੋ ਜੀ, ਇਹ ਬਣ ਗਿਆ ਜੀ ਆਪਣਾ। ਇਹ ਦੇਖੋ ਜੀ, ਆ ਗਿਆ ਸਿਵਲ ਵੈਟਰਨਰੀ ਹਸਪਤਾਲ ਚੀਮਾ, ਪਸ਼ੂ ਹਸਪਤਾਲ ਜੀ। ਪਹਿਲਾਂ ਦੇਖੋ ਜੀ ਪੁਰਾਣਾ ਹਸਪਤਾਲ ਸੀ, ਹੁਣ ਦੇਖੋ ਕਿੰਨਾ ਸੋਹਣਾ ਬਣਾ ਦਿੱਤਾ। ਕੰਮ ਜੋ ਹੋ ਰਹੇ ਨੇ ਬਹੁਤ ਵਧੀਆ ਹੋ ਰਹੇ ਨੇ। ਮਾੜਾ ਕਹਿਣ ਵਾਲੇ ਵੀ ਹੁੰਦੇ ਨੇ, ਚੰਗਾ ਕਹਿਣ ਵਾਲੇ ਵੀ ਹੁੰਦੇ ਨੇ। ਦੇਖੋ ਜੀ। ਆਹ ਦੇਖੋ ਜੀ, ਚੀਮਾ ਬੱਸ ਸਟੈਂਡ ਬਣ ਰਿਹਾ ਜੀ ਨਵਾਂ, ਮਾਨ ਸਰਕਾਰ ਦੁਆਰਾ ਬਣਾਇਆ ਜਾ ਰਿਹਾ ਜੀ, ਭਗਵੰਤ ਮਾਨ ਜੀ ਦੁਆਰਾ। ਬਹੁਤ ਸੋਹਣਾ ਬੱਸ ਸਟੈਂਡ ਬਣੂਗਾ ਜੀ। ਦੁਕਾਨਾਂ ਦੀਆਂ ਸਹੂਲਤਾਂ ਵੀ ਹੈਗੀਆਂ ਨੇ ਜੀ ਵਿੱਚ। ਦੇਖੋ, ਪੂਰਾ ਵਧੀਆ ਇੰਤਜ਼ਾਮ ਕਰਿਆ ਹੋਇਆ, ਥੱਲੇ ਗਟਕਾ ਗੁਟਕਾ ਪਾ ਕੇ ਵਧੀਆ। ਇਹ ਨਹੀਂ ਹੈਗਾ ਵੀ ਕੰਮ ਕੱਚੇ ਤੌਰ ਤੇ ਹੋ ਰਿਹਾ, ਪੂਰਾ ਵਧੀਆ ਪ੍ਰਬੰਧ ਆ, ਪੱਕੇ ਤੌਰ ਤੇ ਐਨ ਪੂਰਾ ਵਧੀਆ ਮਜ਼ਬੂਤੀ ਨਾਲ ਕੰਮ ਹੋ ਰਿਹਾ, ਦੇਖ ਸਕਦੇ ਹੋ ਜੀ।
ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ ਸੇਵਾ ਕੇਂਦਰ। ਦੇਖੋ ਕਿੰਨੀ ਸ਼ਾਨਦਾਰ ਬਿਲਡਿੰਗ ਬਣੀ ਹੈ ਜੀ, ਬਹੁਤ ਸੋਹਣਾ ਕੰਮ ਵੀ ਟਾਈਮ ਤੇ ਹੁੰਦੇ ਨੇ। ਇਹ ਆ ਗਈ ਜੀ ਪਾਰਕਿੰਗ, ਜਿੰਨੀਆਂ ਮਰਜ਼ੀ ਗੱਡੀਆਂ ਪਾਰਕ ਕਰ ਲਓ, ਇਹ ਨਹੀਂ ਹੈਗਾ ਵੀ ਸੜਕ ਤੇ ਭੀੜ ਭੜੱਕਾ ਲੱਗੂਗਾ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ। ਤੇ ਨਾਲ ਹੀ ਆ ਗਈ ਜੀ ਇੱਥੇ ਸਬ ਤਹਿਸੀਲ ਚੀਮਾ। ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਕੰਮ ਹੋਇਆ, ਸ਼ਾਨਦਾਰ ਇਮਾਰਤਾਂ, ਸ਼ੋਰ ਸ਼ਰਾਬੇ ਤੋਂ ਦੂਰ। ਅਮਨ ਅਰੋੜਾ ਜੀ ਨੇ ਇਹਦਾ ਨੀਂਹ ਪੱਥਰ ਰੱਖਿਆ ਸੀਗਾ ਜੀ। ਬਹੁਤ ਸੋਹਣਾ ਕੰਮ ਹੋਇਆ। ਅੱਜ ਗੱਲ ਕਰ ਹੈ ਸੰਡੇ ਦਾ ਦਿਨ ਹੈ, ਬੰਦ ਪਏ ਨੇ ਜੀ ਸੁਵਿਧਾ ਕੇਂਦਰ ਤੇ ਤਹਿਸੀਲ, ਨਹੀਂ ਤੁਹਾਨੂੰ ਅਸੀਂ ਪੂਰੀ ਤਰ੍ਹਾਂ ਅੰਦਰੋਂ ਵੀ ਦਿਖਾ ਦਿੰਦੇ ਜੀ। ਤੇ ਇਹ ਬਣ ਰਿਹਾ ਜੀ ਪੈਲੇਸ ਵਿਆਹ ਸ਼ਾਦੀਆਂ ਲਈ, ਤੇ ਕਿਸੇ ਦਾ ਕੋਈ ਛੋਟੀ ਮੋਟੀ ਪਾਰਟੀ ਹੁੰਦੀ ਹੈ ਜਾਂ ਕੋਈ ਭੋਗ ਵਗੈਰਾ, ਘਰੇ ਆਪਾਂ ਨੂੰ ਜਗ੍ਹਾ ਦੀ ਪ੍ਰੋਬਲਮ ਹੁੰਦੀ ਆ, ਤਾਂ ਇਹ ਜਿਹੜਾ ਪੈਲਸ ਸਰਕਾਰੀ ਪੈਲਸ ਬਣਦੇ ਨੇ, ਇਹ ਬਹੁਤ ਵਧੀਆ ਉਪਰਾਲਾ ਜੀ। ਤੇ ਬਾਹਰ ਜਿੱਦਾਂ ਕਿਸੇ ਨੇ ਹੁਣ ਵਿਆਹ ਕਰਨਾ ਪਿੰਡ ਦੇ, ਤਾਂ ਆਪਾਂ ਪੈਲਸ 2-2 ਲੱਖ ਰੁਪਏ 'ਚ ਪੈਲਸ ਬੁੱਕ ਕਰਦੇ ਹਾਂ, ਤਾਂ ਇਹ ਪੈਲਸ ਮੇਰਾ ਖਿਆਲ 10-15 ਹਜ਼ਾਰ ਰੁਪਇਆ ਰੱਖਿਆ ਗਿਆ ਹੋਣਾ ਇਹਦਾ। 10-15 ਹਜ਼ਾਰ ਦਿਓ, ਪੈਲਸ ਬੁੱਕ ਕਰੋ, ਬਹੁਤ ਸਸਤਾ ਪੈਂਦਾ ਜੀ। ਬਹੁਤ ਸੋਹਣਾ ਉਪਰਾਲਾ ਜੀ, ਇਹ ਬਿਲਡਿੰਗ ਸ਼ਾਨਦਾਰ ਬਣ ਰਹੀ ਹੈ ਜੀ। ਇਹ ਆ ਗਿਆ ਜੀ ਪੁਰਾਣਾ ਸੇਵਾ ਕੇਂਦਰ ਤੇ ਨਵਾਂ ਸੇਵਾ ਕੇਂਦਰ। ਦੇਖੋ ਜੀ, ਜ਼ਮੀਨ ਆਸਮਾਨ ਦਾ ਫਰਕ ਹੈ। ਹਾਂਜੀ, ਇਹ ਬਣ ਰਿਹਾ ਜੀ ਹਸਪਤਾਲ ਸਰਕਾਰੀ। ਇਹ ਆ ਗਈ ਜੀ ਸਰਕਾਰੀ ਹਸਪਤਾਲ ਦੀ ਪੁਰਾਣੀ ਇਮਾਰਤ। ਮਤਲਬ ਕਿ ਜ਼ਿਆਦਾ ਇੱਥੇ ਡਾਕਟਰ ਨਹੀਂ ਆਉਂਦੇ ਸੀ, ਕਮੀ ਰਹਿੰਦੀ ਸੀ, ਮਤਲਬ ਬਹੁਤ ਘੱਟ ਚੱਲਦਾ ਸੀਗਾ। ਇੱਕ ਨਾਂ ਦਾ ਸਰਕਾਰੀ ਹਸਪਤਾਲ ਜ਼ਰੂਰ ਹੈਗਾ ਸੀ, ਪਰ ਸਹੂਲਤ ਪ੍ਰੋਵਾਈਡ ਨਹੀਂ ਹੁੰਦੀ ਸੀ। ਤੁਹਾਨੂੰ ਦਿਖਾਉਣੇ ਆ, ਨਵਾਂ ਹਸਪਤਾਲ ਬਣ ਰਿਹਾ ਜੀ। ਦੇਖੋ ਕਿੰਨਾ ਵੱਡਾ ਹਸਪਤਾਲ ਬਣ ਰਿਹਾ ਜੀ ਸਰਕਾਰੀ। ਨੇੜੇ ਨੇੜੇ ਦੇ ਪਿੰਡਾਂ ਨੂੰ ਬਹੁਤ ਜ਼ਿਆਦਾ ਸੁੱਖ ਹੋਣਾ ਜੀ ਇਸ ਦਾ। ਪਹਿਲਾਂ ਸਾਨੂੰ ਸੁਨਾਮ ਜਾਂ ਸੰਗਰੂਰ ਜਾਣਾ ਪੈਂਦਾ ਸੀਗਾ, ਪਰ ਹੁਣ ਜਿਹੜੇ ਆਸ-ਪਾਸ ਦੇ 10-15 ਕਿਲੋਮੀਟਰ ਦੇ ਏਰੀਏ ਦੇ ਪਿੰਡ ਨੇ, ਤਾਂ ਉਹਨਾਂ ਵਾਸਤੇ ਬਹੁਤ ਜ਼ਿਆਦਾ ਲਾਭਦਾਇਕ ਅਸਰ ਹੋਵੇਗਾ ਜੀ। ਦੇਖੋ ਬਹੁਤ ਸ਼ਾਨਦਾਰ ਬਣ ਰਿਹਾ। ਜਦੋਂ ਕਿਤੇ ਇਹ ਵਧੀਆ ਤਿਆਰ ਹੋ ਗਿਆ, ਦੁਬਾਰੇ ਤੁਹਾਨੂੰ ਫਿਰ ਇਹਦੀ ਵੀਡੀਓ ਦਿਖਾਵਾਂਗੇ। ਬਹੁਤ ਸੋਹਣੇ ਕੰਮ ਹੋ ਰਹੇ ਨੇ ਜੀ ਮਾਨ ਸਰਕਾਰ ਦੁਆਰਾ।
ਹਾਂਜੀ, ਹੁਣ ਸਾਨੂੰ ਲੱਗਿਆ ਜੀ ਭੁੱਖ, ਹੁਣ ਅਸੀਂ ਕੁਛ ਪੇਟ ਪੂਜਾ ਕਰਦੇ ਹਾਂ। ਕੀ ਖਾਈਏ ਬਈ?
ਬਰਗਰ ਖਾ ਲੈਂਦੇ ਆ।
ਬਰਗਰ ਖਾਈਏ। ਚਲੋ ਜੀ ਦੋਸਤੋ, ਹੁਣ ਖਾਂਦੇ ਹਾਂ ਬਰਗਰ।
ਖਾ ਕੇ ਬਰਗਰ ਆ ਗਿਆ ਨਜ਼ਾਰਾ, ਹੁਣ ਪਾਏ ਪਿੰਡ ਨੂੰ ਚੱਲ।
ਹਾਂਜੀ ਦੋਸਤੋ, ਦੁਪਹਿਰ ਦਾ ਟਾਈਮ ਹੋ ਚੁੱਕਿਆ, ਹੁਣ ਲੱਗਿਆ ਜੀ ਥੋੜੀ ਜਿਹੀ ਭੁੱਖ ਤੇ ਅੱਜ ਬਣਾਉਣੇ ਆ ਪੌਪਕਾਰਨ, ਪੰਜਾਬੀ 'ਚ ਜਿਹਨੂੰ ਖਿੱਲਾਂ ਕਹਿੰਦੇ ਨੇ। ਪੌਪਕਾਰਨ ਬਣਾ ਕੇ ਖਾਂਦੇ ਆ ਦੁਪਹਿਰੇ ਦੁਪਹਿਰੇ ਜੇ, ਗਰਮੀ 'ਚ ਤਾਂ ਹੁਣ ਦਿਨ ਵੱਡੇ ਹੋਣ ਕਰਕੇ ਭੁੱਖ ਲੱਗਿਆ ਕਰੂਗੀ। ਪਾਤੀ ਜੀ ਮੱਕੀ ਤੇ ਇਹਦੇ ਉੱਪਰ ਰੱਖ ਦਿਓ ਜੀ ਹੁਣ ਥਾਲ। 5 ਮਿੰਟਾਂ ਦੇ ਵਿੱਚ ਵਿੱਚ, 5 ਤਾਂ ਜ਼ਿਆਦਾ ਹੋ ਗਏ, 2 ਮਿੰਟਾਂ ਦੇ ਵਿੱਚ ਵਿੱਚ ਬਣ ਕੇ ਪੌਪਕਾਰਨ ਰੈਡੀ ਤੇ ਫਿਰ ਆਪਾਂ ਖਾਵਾਂਗੇ। ਹਾਂਜੀ, ਪੌਪਕਾਰਨ ਬਣ ਕੇ ਹੋ ਚੁੱਕੇ ਨੇ ਰੈਡੀ ਤੇ ਹੁਣ ਅਸੀਂ ਨਾਲੇ ਟੀਵੀ ਦੇਖਾਂਗੇ, ਨਾਲੇ ਖਾਵਾਂਗੇ। ਹਾਂਜੀ ਦੋਸਤੋ, ਹੁਣ ਲਾਉਣੇ ਆਪਾਂ ਸੀਫ ਦਾ ਮੈਚ। ਆਓ ਤੁਹਾਨੂੰ ਦਿਖਾਈਏ ਸੀਫ ਦਾ ਮੈਚ। ਦੇਖੋ ਤੁਸੀਂ ਕਿੰਨਾ ਰੋਮਾਂਚਕ ਹੋਊਗਾ, ਐ ਲੜਾਈ ਵਾਲਾ ਮਾਹੌਲ ਬਣੂ ਪੂਰਾ, ਪਰ ਲੜਦਾ ਨਹੀਂ ਹੈਗਾ ਕੋਈ, ਦੇਖਿਓ।
ਕਿੰਨਾ ਕਿਤੇ ਹਰਾਉਣੇ ਨੇ ਪਹਿਲਾਂ ਮੈਨੂੰ ਐ ਦੱਸੇ।
ਦਰਸ਼ਕ ਸਵਾਦ ਲੈ ਰਹੇ ਨੇ ਪੂਰਾ।
ਗਦਾ ਕਰ ਲਾਂਗੇ।
ਹੁਣ ਆਹ ਪਾ ਯਾਰ।
ਹਾਂ, ਉਹ
ਹੈ ਆਹ ਪਾ 6 ਨੰਬਰ ਆ।
ਨਹੀਂ ਆ ਸੀ ਨੰਬਰ ਇੱਧਰ
ਇੱਧਰ ਪਾ 8 ਨੰਬਰ।
ਉਹਨੂੰ ਤੋੜ ਭੈਣ ਚੋਦਾਂ ਦੇ
ਕਦਾ ਕਰੂੰਗਾ।
ਲੈ ਵੰਡ ਲਓ ਯਾਰ ਹੁਣ ਤਾਂ ਅਗਲੀ ਬਾਜੀ। ਹੁਣ ਕਿੱਥੇ ਜਿੱਤੋਗੇ ਤੁਸੀਂ?
ਕੀ ਹਾਲ ਨੇ ਸੱਜਣਾ ਦੇ?
ਤੈਨੂੰ ਕੋਈ ਕਹਾ ਹੈ?
ਆਹ ਬਣਾ ਦੇ ਯਾਰ ਓਏ। ਬਾਬੂ ਨੇ ਦਿੱਤੇ ਨੇ ਫਿਰ।
ਇਹਦਾ ਸੇਵਾ ਕਰੀ ਆ।
ਆਪ ਚ ਨਹੀਂ।
ਆ ਗਈ ਓਏ, ਆ ਗਈ ਓਏ, ਆ ਗਈ ਓਏ।
ਨੌ।
ਹੋ ਗਈ ਬਾਜੀ।
ਇੱਕ ਗੋਲਾ ਇੱਕ ਪਾਸਾ।
ਹਾਂ, ਬਸ ਨਾ 42 ਮਾਰ ਲਿਆ ਦੀ। ਉਹ ਡਾ ਐ
ਉਹ ਤਾਂ ਕੋਲਾ ਤਾਂ ਤੈਂ ਵੀ ਮਰਵਾਇਆ ਸੀ ਫਿਰ। ਤੈਂ ਕਿਹੜਾ ਮਰਵਾਇਆ ਨਹੀਂ?
ਦੇਖ ਕੇ ਪਾਇਆ।
ਦੇਖ ਕੇ ਪਾਇਆ।
ਮੈਂ ਤਾਂ ਪੱਤੇ ਹੀ ਪਾਇਆ, ਮੇਰਾ ਤਾਂ ਕਸੂਰ ਨਹੀਂ।
ਸਟਾਈਲ ਤੇ ਹੱਸਿਆ।
ਮੈਂ ਤਾਂ ਪੱਤੇ ਹੀ ਪਾਇਆ ਹੁਣ।
ਕੀ ਗੱਲ ਹੈ?
ਤੂੰ ਬੇਗੀ ਲੈ, ਬਾਦਸ਼ਾਹ ਹੁੰਦੀ।
ਆ ਗਈ ਵਿੱਚ।
4 ਨੰਬਰ।
ਜਿੱਤ ਗਏ ਓਏ ਆਪਾਂ ਬਾਜੀ।
ਜਿੱਤ ਗਏ, ਸੀਫ ਲਵਾਤੀ।
ਲੈ 7 ਨੰਬਰ ਵਾਲੇ ਲੈਣੇ।